ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੇ ਦੇ ਬਟਨ ਨੂੰ ਤੁਸੀਂ ਆਲ ਤੇ ਸੈੱਟ ਕਰ ਦਿਓ ਜੀ। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਮੈਂ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ। ਸੂਏ ਸੋਏ ਨਾਗ ਆ, ਤੁਸੀਂ ਧਾਰਾ ਮਾਰ ਕੇ ਲੈ ਜਾਓ। ਜਮਾਂ ਤਾਜ਼ੀ ਸੂਈ ਆ, ਤਾਂ ਹੁਣੇ ਸੂਈ ਆ, ਬੱਚਾ ਨਾੜੂਆ ਨਾਲ ਆਗਾ, ਤਾਜ਼ੀ ਸੂਈ ਆ, ਗਿੱਲਾ ਗਿੱਲਾ ਨਾੜੂਆ ਵਾ। ਜਾਣਕਾਰੀ ਬਰਾੜ ਸਾਹਿਬ ਤੋਂ ਲੈ ਲੈਂਦੇ, ਕਿਹੜਾ ਸੂਆ ਤੇ ਕਿੰਨਾ ਦੁੱਧ ਵਾਦਾ ਤੇ ਕੀ ਮੁੱਲ ਆ। ਛੋਟੇ ਛੋਟੇ ਮੁੱਲ ਹੋਣਗੇ, ਜਮਾਂ ਨਿੱਕੇ ਨਿੱਕੇ ਭਾਅ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੀ ਬਰਾੜਾ।
ਨਾਮ ਜੀ ਕਾਕਾ, ਪਿੰਡ ਲੰਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਅਠਾਰਾਂ ਤਰੀਕ
ਹਾਂਜੀ, ਦਿਨ ਬੁੱਧਵਾਰ ਆ ਜੀ।
ਦਿਨ ਬੁੱਧਵਾਰ, ਅਠਾਰਾਂ ਤਰੀਕ ਦਿਨ ਬੁੱਧਵਾਰ, ਕਿਉਂਕਿ ਮੈਨੂੰ ਬਹੁਤ ਭੈਣ ਭਰਾਵਾਂ ਦੇ ਲਾਂਭੇ ਆਉਂਦੇ, ਕਹਿੰਦੇ ਤੁਸੀਂ ਦਿਨ ਤਰੀਕ ਬੋਲਿਆ ਕਰੋ, ਮਿੰਟ ਤੋਂ ਦਿਨ ਤਰੀਕ ਬੋਲਿਆ ਕਰੋ।
ਠੀਕ ਆ ਜੀ।
ਅਠਾਰਾਂ ਤਰੀਕ ਦਿਨ ਬੁੱਧਵਾਰ, ਇਹ ਅੱਜ ਹੀ ਅਪਲੋਡ ਹੋਣੇ ਚੱਲ ਪਣੀ ਹੈ।
ਠੀਕ ਆ ਬਾਈ। ਠੀਕ ਆ ਬਾਈ।
ਹੁਣ ਟਾਈਮ ਹੋ ਗਿਆ ਚਾਰ ਵੱਜ ਕੇ ਉੱਨੀ ਮਿੰਟ ਹੋ ਗਿਆ, ਸਾਢੇ ਚਾਰ ਨੂੰ।
ਠੀਕ ਆ ਜੀ। ਚਾਰ ਵੱਜ ਕੇ ਉੱਨੀ ਮਿੰਟ ਹੋ ਗਏ ਆ ਤੇ ਪੌਣੇ ਕੁ ਪੰਜ ਨੂੰ ਇਹ ਵੀਡੀਓ ਚੱਲ ਪਊਗੀ। ਤੁਸੀਂ ਆਦੀ ਭਲਾ ਹੁਣੇ ਦੇ ਹੁਣ ਲੈ, ਜਿਹਨੇ ਲੈਣੀਆਂ ਤੇ ਬਾਈ ਨਾਲ ਗੱਲ ਕਰਕੇ ਖਰੀਦ ਲੈਣੀਆਂ ਜੀ।
ਜਮਾਂਦਰੂ ਧਿਆਲਾ ਪਈ ਇਹ, ਦੁੱਧ ਹੋਗੀ ਬਾਰਾਂ ਤੇਰਾਂ ਕਿਲੋ।
ਠੀਕ ਆ ਜੀ। ਹੁਣ ਕਿੰਨਾ ਕਾ ਬੋਲਾ?
ਚੁਆਈ ਨੰਬਰ ਇੱਕ, ਮੋਟੀ ਪੂਰੀ, ਤਿੰਨ ਕਿਲੋ ਬੋਲਾ ਕੱਢਿਆ, ਊਂ ਹੀ ਪਿਆ ਤੇ ਵੱਛੀ ਦੀ ਬੱਚਾ ਰਜਾਈ ਜਾਂਦਾ, ਤੇ ਚੁਆਈ ਨਜ਼ਾਰੇ ਵਾਲੀ ਹੈ, ਜਮਾਂਦਰੂ ਤਿਲ ਹੈ।
ਕਦੋਂ ਕੁ ਸੂਈ ਆ ਇਹ? ਠੀਕ ਆ ਬਾਈ। ਠੀਕ ਆ, ਤੋਰ ਲਈ ਮਾੜੀ ਜੀ, ਤੋਰੀ ਮਾੜੀ ਜੀ, ਤੋਰ ਲਈ।
ਹਾਂਜੀ,
ਲਓ ਜੀ ਦੋਸਤੋ, ਕਰਾਓ ਸੰਗ ਆਗਾ।
ਤੇ ਛੱਡ ਕੇ ਬੱਚੇ ਨੂੰ
ਦੋਸਤੋ, ਜਮਾ ਤਾਜ਼ੀ ਸੂਈ ਆ, ਨਾੜੂਆ ਵੀ ਗਿੱਲਾ ਹੀ ਪਿਆ ਬੱਚੇ ਦਾ ਹਜੇ ਤਾਂ। ਇਹ ਤੁਹਾਨੂੰ ਬਾਅਦ ਚ ਦਿਖਾਉਂਦੇ, ਪਹਿਲਾਂ ਤੁਹਾਨੂੰ ਤੋਰ ਕੇ ਵਿਖਾ ਦਈਏ। ਇੱਕ ਵੈੜ ਆਹ ਲਾਲ ਰੰਗ ਦੀ ਕ੍ਰਾਸ ਅੰਗ ਆ, ਦੁੱਧ ਵੀ ਚੱਟਾ ਮੱਝਾਂ ਵਰਗਾ, ਜਮਾਂਦਰੂ ਤਿੱਲ ਆ ਬਾਈਆਂ ਦਾ, ਜਰਸੀ ਚ ਪੈਂਦੀ ਆਗੀ।
ਜਰਸੀ ਜਰਸੀ ਜਰਸੀ
ਕੱਦ ਕਾਠ ਵੱਡਾ ਹੀ ਆ, ਕੋਈ ਛੋਟੀ ਜਿਹੀ ਨਹੀਂ ਗੀ।
ਜਮਾਂਦਰੂ ਤਿਲ ਦੁੱਧ ਦੁੱਧ ਦੇਊਗੀ ਚੌਦਾਂ ਤੇਰਾਂ ਚੌਦਾਂ ਕਿਲੋ।
ਜਮਾਂਦਰੂ ਤਿੱਲ ਆ ਗਈ, ਦੁੱਧ ਤੇਰਾਂ ਚੌਦਾਂ ਕਿਲੋ। ਸੋਹਣ ਥਾਣਾ ਮੋਟੇ ਮੋਟੇ ਵੇਖੋ ਤੁਸੀਂ ਥਾਣ। ਤੋਰ ਲਾ ਬਾਈ, ਕਿਉਂਕਿ ਤਾਜ਼ੀ ਸੂਈ ਆ, ਬੱਚੇ ਦਾ ਜ਼ਰੂਰ ਕਰੂਗੀ ਇਹ।
ਗਿਆਰਾਂ ਕਿਲੋ
ਘੋੜੀ ਵਾਂਗੂ ਭਾਈ ਤੁਰਦੀ ਆ ਕਿ ਬੱਚੇ ਦਾ ਹੁਣ ਵਾਧਾ ਤੁਰਦੀ ਨਹੀਂ ਸੀਗੀ ਇਹ। ਹਾਂ, ਸੋਹਣੇ ਥਾਣ ਆ ਗਏ ਤੇ ਵੇਖ ਸਕਦੇ ਹੋ ਜੀ। ਬੜਾ ਮੁੱਲ ਫਿਰ ਇਹਦਾ ਇੱਕ ਨੰਬਰ ਦਾ ਮੁੱਲ ਇਹਦਾ ਫਿਰ?
ਹੈਂ, ਮੁੱਲ ਤੇਈ ਹਜ਼ਾਰ ਰੁਪਈਆ, ਤੇਈ ਦੀ ਦੇਣੀ ਹੈ।
ਠੀਕ ਹੈ, ਜਮਾਂ ਜਾਇਜ਼ ਭਾਅ ਤਾਂ ਵੱਛੀਆਂ ਵਾਲਾ ਭਾਈ ਆ।
ਹਾਂ, ਦੁੱਧ ਉਹੀ
ਲਓ ਦੋਸਤੋ, ਜਦ ਬਿਲਕੁਲ ਤਾਜ਼ੀ ਸੂਈ ਆ ਗਈ, ਮਗਰ ਵੱਛਾ ਵਾ, ਮੁੱਲ ਜਮਾਂ ਜਾਇਜ਼ ਤੇਈ ਹਜ਼ਾਰ ਰੁਪਈਆ।
ਹਾਂ
ਕਿਹਨੇ ਦੇ ਤੁਹਾਨੂੰ ਤੇਈ ਹਜ਼ਾਰ ਰੁਪਈਏ ਦੀ, ਉਹ ਵੀ ਕਰਾਓ ਸੰਗ ਬੈਠ। ਗਰਮੀ ਗਰਮੀ ਦੁੱਧ ਲਵਾਂਗੇ ਨਜ਼ਾਰੇ। ਆ ਵੱਛੀ ਇਹਦੇ ਮਗਰ, ਇਹਦੇ ਮਗਰ ਵੱਛਾ ਵਾ, ਬਿਲਕੁਲ ਤਾਜ਼ੀਆਂ ਸੂਈਆਂ ਵਾਂ ਦੋਨੋਂ ਹੀ ਵਹਿੜਾਂ ਆ। ਵੱਛੀ ਵੱਛੀ ਇਹ ਗਾਂ ਥੱਲੇ ਪੈਂਦੀ ਆ ਆ ਕੇ, ਉਹਦੇ ਮਗਰ ਵੱਛਾ, ਇਹਦੇ ਮਗਰ ਉਹਦੇ ਮਗਰ ਵੱਛੀ ਆ, ਚਿੱਟੀ ਵਹਿੜ ਮਗਰ। ਜਮਾਂ ਜਾਇਜ਼ ਮੁੱਲ ਤੇਈ ਹਜ਼ਾਰ ਰੁਪਈਆ ਵਾ। ਗਰਮੀ ਉਹਦੇ ਨਜ਼ਾਰੇ ਲਾਉਂਗੇ ਤੇ ਗਾਂ ਫਿਰ ਬਣ ਜੂਗੀ ਤੇ ਫਿਰ ਸੂ ਸੂਏ ਤੁਹਾਨੂੰ ਚੋਣ ਚ ਕੋਈ ਮਾੜੀ ਨਹੀਂ ਗੀ। ਤਾਜ਼ੀ ਸੂਈ ਹੈਗੀ, ਹੱਥ ਚੁਆਈ ਵਾਲੇ ਸੋਹਣੇ ਥਾਣ ਆ ਗਏ, ਚਾਰ ਹੀ ਥਾਣ ਆ ਗਏ, ਤਿੰਨ ਥਾਣ ਸਹੀ ਆ, ਇੱਕ ਥਾਣ ਤੋਂ ਬਈਆ ਜਮਾਂਦਰੂ ਤਿਲ ਆ ਗਈ।
ਜਮਾ ਹਾਂ।
ਦੋ ਨੰਬਰ ਦੱਸ ਦੇ ਬਾਈ ਇਹਦੇ ਬਾਰੇ।
ਦੋ ਨੰਬਰ ਆਪਾਂ ਦੇਵਾਂਗੇ ਚੌਵੀ ਹਜ਼ਾਰ ਦੀ, ਮਗਰ ਵੱਛੀ ਹੈ।
ਠੀਕ ਹੈ, ਠੀਕ ਆ, ਠੀਕ ਆ।
ਹਾਂ, ਸੁਬਾਹ ਸੂਈ ਹੈ। ਹਾਂਜੀ, ਬੋਲੇ ਦੀ ਦੋਨੇ ਬੋਲੇ ਹੈ, ਇੰਨੀ ਪੋਲੀ ਕੱਢਿਆ ਬੋਲਾ, ਠੰਡੀ ਸੀ ਬਾਈ।
ਕੱਢਿਆ ਕੁਛ ਬੋਲਾ? ਜਮਾ ਠੰਡੀ ਸੀਲ ਆ ਬਾਈ। ਠੀਕ ਆ।
ਆ ਵੇ ਛੱਡ ਕੇ
ਲਓ ਜੀ ਦੋਸਤੋ, ਜਮਾ ਠੰਡੀ ਸੀਲ ਆ ਬਾਈਆਂ ਦਾ।
ਆ ਛੱਡ ਕੇ
ਆ ਬੱਚਾ ਥੱਲੇ ਲਾ ਕੇ ਦਿਖਾਣਾ ਬਾਈ ਕਹਿੰਦਾ ਤੁਹਾਨੂੰ ਆਪਾਂ। ਬੱਚਾ ਤੇ ਵੇਖ ਹੀ ਲਿਆ, ਬਸ ਥੱਲੇ ਚੁੰਗੀ ਜਾਂਦਾ ਸੀਗਾ। ਜਮਾ ਜਾਇਜ਼ ਮੁੱਲ ਚੌਵੀ ਹਜ਼ਾਰ ਦੀ, ਦੁੱਧ ਇਹ ਵੀ ਕੋਈ ਅੱਠ ਦਸ ਕਿਲੋ ਦੇ ਦੂਗੀ।
ਵੱਛੀ ਹੈ।
ਮਗਰ ਇਹਦੇ ਵੱਛੀ ਆ ਗਈ। ਆ ਵੇਖੋ ਤੁਸੀਂ।
ਖੜਦਾ ਖੜਦਾ ਟੂਣਾ ਨਹੀਂ ਆਉਂਦਾ ਉਹਨੂੰ।
ਦੋਸਤੋ, ਚੱਜ ਨਾਲ ਇਹ ਵੱਛੀ ਤੋਂ ਖੜਾ ਨਹੀਂ ਹੋਇਆ ਜਾਂਦਾ ਹਜੇ। ਚਲੋ ਤੁਸੀਂ ਤੁਹਾਨੂੰ ਥਣ ਹਵਾਨਾ ਨੇੜੇ ਤੋਂ ਵਿਖਾ ਦਿੰਦੇ ਆ ਕਿ ਸੋਹਣਾ ਥਣ ਹਵਾਨਾ ਤੇ ਵੇਖ ਸਕਦੇ ਹੋ ਜੀ।
ਵੇਖ ਲੈ,
ਠੰਡੀ ਸੀਲ ਆ, ਜੇ ਉਹੋ ਜਿਹੀ ਹੁੰਦੀ ਤਾਂ ਬਾਈ ਨੂੰ ਚੱਕ ਕੇ ਮਾਰਦੀ।
ਜਮਾਂ ਠੰਡੀ ਜਮਾਂ।
ਹੁਣ ਨੂੰ ਵੇਖੋ ਤੁਸੀਂ।
ਨਹੀਂ ਨਹੀਂ ਨਹੀਂ, ਪੋਲੀ ਧਾਰ ਜਮਾਂ, ਚੋ ਕੇ ਲੈ ਜਾਂਦੀ।
ਬਾਕੀ ਚੋ ਚੋ ਕੇ ਲੈ ਜਾਵੇ ਕੋਈ ਮਰਜੀ। ਬਾ ਠੀਕ ਆ। ਲੋ ਦੋਸਤੋ, ਜਿਹੜਾ ਮਰਜੀ ਵੀਰ ਚੋ ਕੇ ਲੈ ਜੇ। ਮੁੱਲ ਚੌਵੀ ਹਜ਼ਾਰ ਰੁਪਈਆ। ਨਿੱਕੇ ਨਿੱਕੇ ਭਾਅ ਦੀਆਂ ਦੋ ਵਹਿੜਾਂ ਬਾਈ ਕੋਲੇ। ਵੀਡੀਓ ਵੇਖਣ ਲਈ ਧੰਨਵਾਦ ਜੀ।